ਅਕਾਲ ਪੰਜਾਬੀਓ, ਮੈਂ ਤੁਹਾਡਾ ਆਪਣਾ ਗੁਰਮੁਖ ਸਿੰਘ, ਆਸ ਕਰਦਾ ਸਭ ਠੀਕ ਠਾਕ ਹੋਵੋਗੇ। ਇਸ ਟਾਈਮ ਪਹੁੰਚ ਚੁੱਕੇ ਆਗੇ ਅਸੀਂ Mandi ahmedgarh ਦੇ ਮੇਨ ਬਾਜ਼ਾਰ ਦੇ ਵਿੱਚ। ਅੱਜ ਤਰੀਕ ਆ ਗਈ 24 janwari 2026 ਦਾ ਅੱਜ ਦਿਨ ਹੈਗਾ, ਕਿਹੜਾ ਕਿ Mandi ahmedgarh ਦਾ ਬਾਜ਼ਾਰ ਲੱਗ ਚੁੱਕਿਆ ਵਾਗਾ। 24, 25, 26, 26 ਤਰੀਕ ਨੂੰ ਇਸ ਜਗ੍ਹਾ ਦੇ ਉੱਤੇ, ਮੇਨ ਬਾਜ਼ਾਰ ਦੇ ਉੱਤੇ ਤਕਰੀਬਨ ਇਹੋ ਜਿਹਾ ਧੱਕਾ ਪਊਗਾ ਕਿ ਇੱਥੇ ਪੈਰ ਤੁਹਾਨੂੰ ਜਗ੍ਹਾ ਬਿਲਕੁਲ ਨਹੀਂ ਮਿਲਣੀ। ਤੇ ਦਿਖਾ ਰਹੇ ਹਾਂ ਕਿ ਤੁਹਾਨੂੰ ਮੇਨ ਬਾਜ਼ਾਰ Mandi ahmedgarh ਦਾ ਤੇ Mandi ahmedgarh ਦੇ ਮੇਨ ਬਾਜ਼ਾਰ ਦੀਆਂ ਰੌਣਕਾਂ ਦਿਖਾ ਰਹੇ ਹਾਂਗੇ। ਤੇ Mandi ahmedgarh ਬਾਜ਼ਾਰ ਦੇ ਵਿੱਚ ਦੇਖ ਸਕਦੇ ਹੋ ਤੁਸੀਂ ਆ ਚੁੱਕੇ ਨੇਗੇ ਕੱਪੜਾ ਲੀੜਾ, ਸੈਂਡਲ, ਬੂਟ, ਸ਼ੋਰਟ 200, 250, 300, ਇਸ ਤੋਂ ਉੱਤੇ ਤਕਰੀਬਨ ਕੁਛ ਨਹੀਂ ਕਹਿ ਸਕਦੇ ਹੈਗੇ। ਤੇ ਇੱਧਰ ਦੇਖ ਸਕਦੇ ਹੋ ਤੁਸੀਂ, ਬੂਟ ਲੈ ਲਓ, ਨਾਈਕੀ ਦਾ ਲੈ ਲਓ, ਕੁੱਕਾ ਦਾ ਲੈ ਲਓ, ਯੋਕਾ ਦਾ ਲਓ, ਏਅਰ ਦਾ ਲੈ ਲਓ, ਐਡੀਡਾਸ ਦਾ 250 ਤੋਂ 300 ਰੁਪਏ ਦਾ ਰੇਟ ਹੈਗਾ ਇਸ ਟਾਈਮ ਇਹ ਬੂਟਾਂ ਦਾ ਵਾਗਾ।
ਲਓ ਜੀ, 300 ਰੁਪਏ।
ਹਰ ਸਾਈਜ਼ ਦਾ ਮਿਲੂਗਾ ਸਾਈਜ਼ ਤੁਹਾਨੂੰ 250, 250। ਆਹ ਜੈਂਟਸ ਬੂਟ ਹੈਗਾ ਕਿਹੜਾ 250 ਰੁਪਈਆ ਵਾ ਤੇ ਆਹ ਲੇਡੀ ਬੂਟ ਹੈਗਾ ਕਿਹੜਾ
ਇਸ ਤਰ੍ਹਾਂ ਦੀਆਂ ਹਰ ਤਰ੍ਹਾਂ ਦਾ ਜਿਹੜਾ ਘਰੇਲੂ ਸਮਾਨ ਆ ਉਹ ਇੱਥੇ।
ਇਸ ਟਾਈਮ ਤਕਰੀਬਨ ਅਸੀਂ Mandi ahmedgarh ਦੇ ਮੇਨ ਬਾਜ਼ਾਰ ਦੇ ਵਿੱਚ ਖੜ੍ਹੇ ਹੋਏ ਤੇ Mandi ahmedgarh ਦਾ ਮੇਨ ਬਾਜ਼ਾਰ ਕਿਹੜਾ ਦਿਖਾ ਰਹੇ ਹਾਂਗੇ ਤੁਹਾਨੂੰ Mandi ahmedgarh ਦੇ ਮੇਨ ਬਾਜ਼ਾਰ ਦੀਆਂ ਤਸਵੀਰਾਂ। ਇਸ ਟਾਈਮ Mandi ahmedgarh ਦਾ ਕਿਹੜਾ ਮੇਨ ਬਾਜ਼ਾਰ ਆ ਤੇ ਇੱਧਰ ਆਪਾਂ ਕਿਹੜਾ ਤੁਹਾਨੂੰ ਦਿਖਾ ਰਹੇ ਹਾਂਗੇ ਜੁੱਤੀਆਂ 300 ਰੁਪਏ ਦਾ। ਦੇਖ ਸਕਦੇ ਹੋ ਤੁਸੀਂ 300 ਨੂੰ ਇਹ ਜੁੱਤੀਆਂ ਕਿਹੜਾ ਬਾਅਦ 'ਚ ਇਹੀ ਮਾਲ ਕਿਹੜਾ ਪਹਿਲਾਂ ਜਾਂ ਬਾਅਦ 'ਚ ਕਹਿ ਸਕਦੇ ਹੋ ਤੁਸੀਂ 5-500, 7-700 ਰੁਪਏ ਨੂੰ ਹੋ ਜਾਂਦਾ ਵਾਗਾ। ਤੇ ਅੱਜ ਦੇ ਸਮੇਂ ਦੇ ਵਿੱਚ 250, 300 ਤੇ ਵੱਧ ਕੋਈ ਇਹ ਮਾਲ ਦਾ ਰੇਟ ਨਹੀਂ ਹੈਗਾ। ਤਕਰੀਬਨ ਜਿਉਂ ਆਪਾਂ ਨੂੰ ਕੱਲ੍ਹ ਨੂੰ ਆਉਣਾ, 25 ਤਰੀਕ ਆਉਣੀ ਹੈਗੀ ਤੇ ਉਸ ਤੋਂ ਬਾਅਦ 26 ਤਰੀਕ ਆਉਣੀ ਹੈ। 26 ਤਰੀਕ ਨੂੰ ਤਾਂ ਰਿਕਾਰਡ ਟੁੱਟ ਜਾਣੇ ਆ, ਕਿਉਂਕਿ 26 ਤਰੀਕ ਨੂੰ ਇਸ ਜਗ੍ਹਾ 'ਤੇ ਆਹ ਖੜੀਆਂ ਸੁੰਨੀਆਂ ਜਗ੍ਹਾ ਪਈਆਂ ਨੇਗੀਆਂ, ਰਾਹ ਬਿਲਕੁਲ ਕਲੀਅਰ ਮਿਲਦਾ ਵਾਗਾ। ਤੇ 26 ਤਰੀਕ ਨੂੰ ਇਸ ਜਗ੍ਹਾ ਉੱਤੇ ਨਾ ਤੁਹਾਨੂੰ ਰਾਹ ਮਿਲਣਾ ਤੇ ਨਾ ਹੀ ਇਹ ਦੁਕਾਨਾਂ ਦੇ ਮੂਹਰੇ ਕੋਈ ਸੁੰਨੀ ਜਗ੍ਹਾ ਮਿਲਣੀ ਆ ਤੇ ਨਾ ਹੀ ਆ ਤੁਹਾਨੂੰ ਮੋਟਰਸਾਈਕਲ ਦੇ ਜਾਣੇ, ਕਿਉਂਕਿ 26 ਜਨਵਰੀ ਵਾਲੇ ਦਿਨ ਇਸ ਦੁਕਾਨਾਂ ਦੇ ਉੱਤੇ ਮੋਟਰਸਾਈਕਲ ਤਕਰੀਬਨ ਨਹੀਂ ਲੰਘ ਸਕਦੇ, ਕਿਉਂਕਿ 26 ਜਨਵਰੀ ਵਾਲੇ ਦਿਨ ਇਹ ਕਿਹੜੀਆਂ ਦੁਕਾਨਾਂ ਨੇਗੀਆਂ ਤਕਰੀਬਨ ਸਾਰੀਆਂ ਹੀ ਹੁੰਦੀਆਂ ਨੇਗੀਆਂ ਬੁੱਕ। ਤੇ ਹਾਂ, ਇੱਕ ਗੱਲ ਹੋਰ ਖਾਸੀਅਤ ਆ, ਜੇ ਤੁਹਾਨੂੰ ਘੁੰਮਦੇ ਫਿਰਦਿਆਂ ਨੂੰ ਤਕਰੀਬਨ ਚਾਹ ਦੀ ਲੱਗਿਆ ਹੋਵੇ ਤੇ ਆਹ ਸਪੈਸ਼ਲ ਕਾਰਨਰ ਤੇ ਚਾਹ ਵਾਲਾ ਵਾਗਾ ਤੇ ਇਸ ਤੋਂ ਚਾਹ ਵੀ ਜ਼ਰੂਰ ਦੇ। ਤੇ ਹੋਰ ਵੀ ਗੱਲ, ਜੇ ਕੋਈ ਖਾਣ ਪੀਣ ਦੀ ਦਿੱਕਤ ਆਵੇ ਤਾਂ ਕੁਲਚੇ ਵਾਲਾ ਸਪੈਸ਼ਲ ਇੱਥੇ ਖੜਦਾ ਹੁੰਦਾ ਵਾਗਾ। ਤੇ Mandi ahmedgarh ਦਾ ਕਿਹੜਾ ਦਿਖਾ ਰਹੇ ਹਾਂਗੇ ਤੁਹਾਨੂੰ ਮੇਨ ਬਾਜ਼ਾਰ ਹੈਗਾ ਤੇ Mandi ahmedgarh ਦੇ ਮੇਨ ਬਾਜ਼ਾਰ ਦੀਆਂ ਅੱਜ ਦੀਆਂ ਇਹ ਤਸਵੀਰਾਂ ਨੇ 24 ਤਰੀਕ ਦੀਆਂ। ਤੇ 24, 25, 26, 26 ਤਰੀਕ ਵਾਲੇ ਦਿਨ ਇੱਥੇ ਬਹੁਤ ਭਾਰੀ ਹੁੰਦਾ ਵਾਗਾ, ਸੇਲਾਂ ਲੱਗਦੀਆਂ ਨੇਗੀਆਂ ਬਹੁਤ ਭਾਰੀ ਜਾਇਜ਼ ਰੇਟਾਂ ਤੇ, ਕਿਉਂਕਿ ਆਲੇ ਦੁਆਲੇ ਦੇ ਪਿੰਡਾਂ ਨੂੰ ਤੇ ਆਲੇ ਦੁਆਲੇ ਦੇ ਇਲਾਕਾ ਜਿੰਨਾ ਵੀ Mandi ahmedgarh ਦੇ ਵਿੱਚ ਆਉਂਦਾ ਵਾਗਾ ਤਾਂ ਉਡੀਕਦਾ ਵਾਗਾ 26 ਜਨਵਰੀ, ਕਿ 26 ਜਨਵਰੀ ਆਵੇਗੀ ਤਾਂ 26 ਜਨਵਰੀ ਨੂੰ ਆਪਾਂ Mandi ahmedgarh ਦਾ ਸਪੈਸ਼ਲ ਹੀ ਬਾਜ਼ਾਰ ਦੇਖਣ ਚੱਲਾਂਗੇ ਤੇ ਸਪੈਸ਼ਲ ਬਾਜ਼ਾਰ ਦੇ ਵਿੱਚੋਂ ਆਪਾਂ ਲੈਣ ਚੱਲਾਂਗੇ।
ਕੱਪੜਾ ਲੀੜਾ ਮੰਡੀ ਅਹਿਮਦਗੜ੍ਹ ਦੇ ਬਾਜ਼ਾਰ ਦੇ ਵਿੱਚ। ਤੇ ਮੰਡੀ ਅਹਿਮਦਗੜ੍ਹ ਦਾ ਜਿਹੜਾ ਬਾਜ਼ਾਰ ਵਾ ਤਕਰੀਬਨ ਅੱਜ 24 ਜਨਵਰੀ ਆ ਕਿ 24 ਜਨਵਰੀ ਨੂੰ ਤਕਰੀਬਨ ਅੱਜ ਭਰ ਚੁੱਕਿਆ ਵਾਗਾ। 25, 26 ਨੂੰ, 26 ਦਾ ਐਂਡਲਾ ਦਿਨ ਹੁੰਦਾ ਵਾਗਾ ਤੇ ਉਸ ਤੋਂ ਬਾਅਦ ਵੀ ਤਕਰੀਬਨ ਚੱਲ ਪੈਂਦਾ, ਕਿਉਂਕਿ 26 ਨੂੰ ਕਿਹੜਾ ਅਖੀਰਲਾ ਦਿਨ ਹੁੰਦਾ, ਉਸ ਤੇ ਕਰਕੇ 26 ਤਰੀਕ ਨੂੰ ਤੇ ਇੱਥੋਂ ਕਹਿ ਸਕਦੇ ਹਾਂ ਕਿ 26 ਤਰੀਕ ਨੂੰ ਫੁੱਲ ਕਿਹੜਾ ਰੇਟ, ਜਾਇਜ਼ ਰੇਟ, ਫੁੱਲ ਗਾਹ ਪੈਂਦਾ ਹੁੰਦਾ ਵਾਗਾ ਮੰਡੀ ਅਹਿਮਦਗੜ੍ਹ ਦੇ ਬਾਜ਼ਾਰਾਂ ਦੇ ਵਿੱਚ। ਕੀ ਰੇਟ ਆ? 200, 200 ਰੁਪਇਆ। ਕਿਹੜਾ ਏਰੀਆ?
ਲਓ ਜੀ, ਆ ਮਾਰਦੇ ਆਵਾਜ਼ ਫਿਰ, ਚੀਕ ਤਾਂ ਮਾਰਦੇ, ਕਿਵੇਂ ਚੀਕ ਮਾਰਦਾ ਸੀਗਾ।
ਕਾ ਹਾਕ ਮਾਰ, ਹਾਕ, 200, 150 ਕਹਾ। ਹਾਂ, ਕਿਹੜਾ ਏਰੀਆ? ਨਹੀਂ, ਆਹ ਦੇਖ ਸਕਦੇ ਹੋ ਕਿਵੇਂ ਜਵਾਕਾਂ ਨੂੰ
ਇਹਨਾਂ ਦੇ ਦੰਦ, ਉਹ ਦੰਦ ਨਹੀਂ ਹੈਗੇ, ਮੂੰਹ 'ਚ ਹਵਾ ਨਿਕਲੀ ਜਾਂਦੀ। ਲੈ।
ਤੇ ਦੇਖ ਸਕਦੇ ਹੋ ਤੁਸੀਂ ਟਾਈਮ ਤੇ ਮੰਡੀ ਅਹਿਮਦਗੜ੍ਹ ਦਾ ਕਿਹੜਾ ਇਹ ਮੇਨ ਬਾਜ਼ਾਰ ਹੈਗਾ ਤੇ ਮੇਨ ਬਾਜ਼ਾਰ ਦੇ ਵਿੱਚ
500 ਰੁਪਏ, 500 ਰੁਪਏ, 500।
500 ਰੁਪਏ, 500 ਰੁਪਿਆ ਰੇਟ।
500।
ਜੋ ਕੁਝ ਵੀ 250, 300, 400, 500, ਇਸ ਤੋਂ ਉੱਤੇ ਤਕਰੀਬਨ ਮੁਸ਼ਕਲ ਆ ਕਿ ਇਸ ਤੋਂ ਉੱਤੇ ਕਿਹੜਾ ਰੇਟ ਹੋਊਗਾ, ਨਹੀਂ ਹੋ ਸਕਦਾ, ਕਿਉਂਕਿ ਇੱਥੇ ਦਾ ਕਿਹੜਾ ਬਾਗਾ ਕਹਿ ਸਕਦਾ ਤੁਸੀਂ 250 ਤੋਂ 300 ਰੁਪਏ ਦਾ ਹੀ ਰੇਟ ਹੈਗਾ ਮੰਡੀ ਅਹਿਮਦਗੜ੍ਹ ਦੇ ਮੇਨ ਬਾਜ਼ਾਰ ਦਾ। ਜਿਹੜਾ ਮੰਡੀ ਅਹਿਮਦਗੜ੍ਹ ਦਾ ਮੇਨ ਬਾਜ਼ਾਰ ਹੈਗਾ, 250 ਤੋਂ 300 ਰੁਪਈਆ ਬਾਗਾ 24, 25 ਤੇ 26 ਤਰੀਕ ਤੱਕ। 26 ਤਰੀਕ ਨੂੰ ਕਿਹੜਾ ਇਹਦਾ ਬਹੁਤ ਇਹ ਉਤਸ਼ਾਹ ਨਾਲ ਮਨਾਇਆ ਜਾਂਦਾ ਵਾਗਾ ਮੰਡੀ ਅਹਿਮਦਗੜ੍ਹ ਦੇ ਵਿੱਚ 26 ਜਨਵਰੀ, ਕਿਉਂਕਿ 26 ਜਨਵਰੀ ਨੂੰ ਇਸ ਮੰਡੀ ਅਹਿਮਦਗੜ੍ਹ ਦੇ ਸ਼ਹਿਰ ਦੇ ਵਿੱਚ ਮੇਨ ਬਾਜ਼ਾਰ ਦੇ ਵਿੱਚ ਬਹੁਤ ਭਾਰੀ ਹੀ ਸੇਲ ਲੱਗਦੀ ਹੁੰਦੀ ਆ। ਮੇਨ ਬਾਜ਼ਾਰ ਜਦੋਂ ਆਪਾਂ ਰਾਏਕੋਟ ਅੱਡੇ ਤੋਂ ਸ਼ੁਰੂ ਹੋ ਜਾਂਗੇ, ਮੇਨ ਬਾਜ਼ਾਰ ਵੱਲ ਨੂੰ ਆਵਾਂਗੇ ਤਾਂ ਰਾਏਕੋਟ ਅੱਡੇ ਤੋਂ ਹੀ ਸ਼ੁਰੂ ਹੋ ਜਾਣਾ ਵਾਗਾ ਮੰਡੀ ਅਹਿਮਦਗੜ੍ਹ ਦਾ ਬਾਜ਼ਾਰ 26 ਜਨਵਰੀ ਵਾਲੇ ਦਿਨ, ਕਿਉਂਕਿ ਪੂਰੀ ਮੰਡੀ ਹੀ 26 ਜਨਵਰੀ ਨੂੰ ਕਿਹੜੀ ਕੱਪੜਾ ਲੀੜਾ ਬੂਟ ਸ਼ੂਟ ਦੇ ਨਾਲ ਹੀ ਉਤਸ਼ਾਹ ਕਰਦੀ ਹੈ ਤੇ ਉਹ ਜਾਇਜ਼ ਰੇਟਾਂ ਦੇ 250 ਤੋਂ 300 ਰੇਟਾਂ ਦੇ ਵਿੱਚ ਹੀ 26 ਜਨਵਰੀ ਨੂੰ ਜਾਇਜ਼ ਜਿਹੇ ਰੇਟਾਂ ਨਾਲ ਆਪਦਾ ਮਨਾਉਂਦੀ ਆ ਗਈ। ਦੇਖ ਸਕਦੇ ਹੋ ਤੁਸੀਂ 150, 200 ਰੁਪਈਆ ਤੇ ਅੱਡੋ ਅੱਡ ਆ ਰਹੇ ਨੇਗੇ ਲੋਕ ਤੇ ਲੁਧਿਆਣਾ ਤਕਰੀਬਨ ਆ ਏਰੀਆ ਸਾਰਾ ਇੱਥੇ ਪਹੁੰਚਿਆ ਹੋਇਆ ਵਾਗਾ ਮੰਡੀ ਅਹਿਮਦਗੜ੍ਹ ਦੇ ਬਾਜ਼ਾਰਾਂ ਦੇ ਉੱਤੇ। ਤੇ ਮੰਡੀ ਅਹਿਮਦਗੜ੍ਹ ਦੇ ਕਿਹੜੇ ਬਾਜ਼ਾਰ ਨੇਗੇ, ਇਸ ਟਾਈਮ ਦੇਖ ਸਕਦੇ ਹੋ ਤੁਸੀਂ ਲੇਡੀਜ਼ ਜੁੱਤੀਆਂ ਦੀ ਜਿਹੜੀ ਦਿਖਾ ਰਹੇ ਹਾਂਗੇ ਤੁਹਾਨੂੰ। ਲੇਡੀਜ਼ ਦੇਖ ਸਕਦੇ ਹੋ ਤੁਸੀਂ, ਜੈਂਟਸ ਦੇਖ ਸਕਦੇ ਹੋ ਤੁਸੀਂ ਇਸ ਟਾਈਮ।
200 ਰੁਪਏ ਦੀ।
ਹਾਂ, 200, 250, ਇਸ ਤੋਂ ਉੱਤੇ ਤਕਰੀਬਨ ਕੋਈ ਰੇਟ ਨਹੀਂ ਹੈਗਾ, ਕਿਉਂਕਿ ਜਾਇਜ਼ ਆ ਇਹ ਰੇਟ। ਆਹ ਦੇਖ ਸਕਦੇ ਹੋ ਤੁਸੀਂ 300 ਰੁਪਏ।
ਨਾ ਛਕ ਸਕਦੇ ਹੋ ਤੁਸੀਂ। ਕਿਹੜਾ ਰੇਟ ਹੈਗਾ ਉਹ ਬਿਲਕੁਲ ਜਾਇਜ਼ ਰੇਟ ਹੈਗੇ Mandi ahmedgarh ਦਾ। Mandi ahmedgarh ਦਾ ਬਾਜ਼ਾਰ ਆ, ਕੱਪੜੇ ਜਵਾਕਾਂ ਤੋਂ ਲੈ ਕੇ ਬੜਿਆਂ ਤੱਕ ਤਕਰੀਬਨ ਇੱਥੇ Mandi ahmedgarh ਦੇ ਬਾਜ਼ਾਰ ਦੇ ਵਿੱਚ ਸਾਰੇ ਹੀ ਕੱਪੜੇ ਮਿਲਦੇ ਹੈਗੇ। ਧੰਨਵਾਦ ਜੀ, ਮਿਲਦੇ ਆਂਗੇ 25 ਤਰੀਕ ਦਿਨ ਐਤਵਾਰ ਕੱਲ੍ਹ ਨੂੰ ਦੁਬਾਰੇ ਤੁਹਾਡੇ ਨਾਲ ਫਿਰ। ਧੰਨਵਾਦ ਜੀ।